ਕਰ ਰਹੇ ਆ ਬਠਿੰਡਾ ਦੇ ਜੀਵਨ ਸਿੰਘ ਵਾਲਾ ਨੇੜੇ ਵੱਡਾ ਹਾਦਸਾ ਹੋਇਆ ਪਾਣੀ ਦੇ ਗੰਦੇ ਨਾਲੇ ਦੇ ਵਿੱਚ ਡਿੱਗੀ ਐ ਸਵਾਰੀਆਂ ਦੇ ਨਾਲ ਭਰੀ ਬੱਸ ਪੁਲ ਤੋਂ ਹੇਠਾਂ ਸਿੱਧਾ ਗੰਦੇ ਨਾਲੇ ਦੇ ਵਿੱਚ ਡਿੱਗੀ ਐ ਬੱਸ ਪ੍ਰਸ਼ਾਸਨ ਤੇ ਸਥਾਨਕ ਲੋਕਾਂ ਦੇ ਵੱਲੋਂ ਰੈਸਕਿਊ ਆਪਰੇਸ਼ਨ ਜਾਰੀ ਹੈ ਔਰ ਬਠਿੰਡਾ ਤੋਂ ਇਸ ਸਮੇਂ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਾਬਲੇ ਗੌਰ ਹੈ ਕਿ ਜੀਵਨ ਸਿੰਘ ਵਾਲਾ ਦੇ ਨੇੜੇ ਇਹ ਵੱਡਾ ਹਾਦਸਾ ਹੋਇਆ ਜਿੱਥੇ ਗੰਦੇ ਪਾਣੀ ਦਾ ਇੱਕ ਨਾਲਾ ਹੈ ਔਰ ਇਸ ਦੇ ਵਿੱਚ ਬੱਸ ਡਿੱਗੀ ਹੈ ਪੁਆਇੰਟ ਨੰਬਰ 1 ਇਸ ਪੂਰੇ ਮਾਮਲੇ ਦੇ ਵਿੱਚ ਇਨਫੋਰਮੇਸ਼ਨ ਕੀ ਹੈ ਥੋੜੀ ਦੇਰ ਦੇ ਵਿੱਚ ਪਤਾ ਲੱਗੇਗਾ ਪਰ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਹੈ ਯਾਨੀ ਕਿ ਹਾਦਸੇ ਦੇ ਵਿੱਚ ਪਰਮਾਤਮਾ ਨਾ ਕਰੇ ਕਿ ਕੋਈ ਜਾਨੀ ਨੁਕਸਾਨ ਹੋਇਆ ਹੋਵੇ ਪਰ ਖੱਛਾ ਹੈ ਕਿ ਹੋ ਸਕਦਾ ਹੈ ਦੂਜਾ ਇਸ ਦੇ ਵਿੱਚ ਥੋੜੀ ਹੀ ਰਾਹਤ ਕੀ ਹੈ ਗੰਦੇ ਨਾਲਾ ਜ਼ਰੂਰ ਹੈ ਗੰਦੇ ਪਾਣੀ ਦਾ ਪਰ ਇਸ ਦਾ ਹੀ ਕੇ ਵੀ ਮਤਲਬ ਹੈ ਕਿ ਬਹੁਤ ਜ਼ਿਆਦਾ ਡੂੰਗਾ ਨਹੀਂ ਹੋਏਗਾ ਜੇ ਜ਼ਿਆਦਾ ਡੂੰਗਾ ਨਹੀਂ ਹੈ ਤਾਂ ਇਸ ਕਰਕੇ ਜਿਹੜਾ ਨੁਕਸਾਨ ਦਾ ਖੱਛਾ ਹੈ ਉਹ ਘਟ ਹੈ ਉਮੀਦ ਕਰ ਸਕਦੇ ਹਾਂ ਕਿ ਜ਼ਿਆਦਾ ਨੁਕਸਾਨ ਨਾ ਹੋਇਆ ਹੋਵੇ ਪਰ ਐਕਸੀਡੈਂਟ ਹੋਇਆ ਕਿੰਨੀ ਰਫਤਾਰ ਸੀ ਬੱਸ ਦੀ ਕਿੰਨੀ ਉਚਾਈ ਤੋਂ ਇਹ ਤਾਂ ਡਿੱਗੀ ਹੈ ਉਹ ਸਾਰਾ ਕੁਝ ਡਿਪੈਂਡ ਕਰਦਾ ਹੈ ਬਠਿੰਡਾ ਦੀ ਜੀਵਨ ਸਿੰਘ ਬੜਾ ਨੇੜੇ ਕਿ ਪੂਰਾ ਕਟਨਾਕ੍ਰਮ ਵਾਪਰਿਆ ਹੈ ਪ੍ਰਸ਼ਾਸਨ ਤੇ ਸਥਾਨਕ ਲੋਕ ਮੌਕੇ ਦੇ ਉੱਤੇ ਹੈਗੇ ਨੇ ਪ੍ਰਸ਼ਾਸਨ ਦੇ ਵੱਲੋਂ ਇੱਥੇ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਇਸ ਵੱਡੀ ਖਬਰ ਦੇ ਉੱਤੇ ਨਿਊਜ਼ 80 ਦੀ ਟੀਮ ਹੁਣ ਤੁਹਾਨੂੰ ਅਪਡੇਟ ਕਰੇਗੀ ਬਠਿੰਡਾ ਦੇ ਨੇੜੇ ਪੂਰਾ ਹਾਦਸਾ ਵਾਪਰਿਆ ਹੈ ਬੱਸ ਦੇ ਵਿੱਚ ਕਿੰਨੀਆਂ ਸਵਾਰੀਆਂ ਸੀ ਇਹ ਕਲੀਅਰ ਨਹੀਂ ਹੈ ਪਰ ਕਿਹਾ ਜਾ ਰਿਹਾ ਹੈ ਕਿ ਬੱਸ ਪਰ ਹੀ ਹੋਈ ਸੀ ਮਤਲਬ ਕਰੀਬ 50-52 ਸਵਾਰੀਆਂ ਬੈਠਣ ਦੀ ਥਾਂ ਹੁੰਦੀ ਹੈ ਜੇਕਰ ਬੱਸ 70-80% ਵੀ ਭਰੀ ਹੋਵੇ ਤਾਂ तकरीबन 40- ਨਾਂਰ ਦੂਜਾ ਪੁਆਇੰਟ ਇਹ ਹੈ ਕਿ বাস ਦੀ ਰਫਤਾਰ ਕਿੰਨੀ ਸੀ ਜੇ ਰਫਤਾਰ ਜ਼ਿਆਦਾ ਸੀ ਤਾਂ ਫਿਰ ਜ਼ਿਆਦਾ ਨੁਕਸਾਨ ਹੋਇਆ ਹੋ ਸਕਦਾ ਹੈ ਕਿਉਂਕਿ ਪੁਆਇੰਟ ਇਹ ਵੀ ਹੈ ਕਿ ਕਿਹੜੇ ਰੂਟ ਦੀ ਇਹ বাস ਸੀ ਜੇ ਤਾਂ ਮੇਨ ਰੂਟ ਦੇ ਉੱਤੇ ਕੋਈ ਘਟਨਾ ਕਰਮ ਹੋਇਆ ਹੈ ਤਾਂ ਵੱਡੀ ਬਾਤ ਹੋਈਗੀ ਜੇ ਕਿਸੇ ਪਿੰਡਾਂ ਵਾਲੇ ਰੂਟ ਦੇ ਉੱਤੇ ਕੋਈ ਘਟਨਾ ਕਰਮ ਹੋਇਆ ਤਾਂ ਫਿਰ ਹੋ ਸਕਦਾ ਹੈ ਕਿ ਕੋਈ ਮਿੰਨੀ বাস ਹੋਵੇ ਸਾਡੇ ਕੋਲ ਹੋਰ ਇਨਫੋਰਮੇਸ਼ਨ ਥੋੜੀ ਦੇਰ ਦੇ ਵਿੱਚ ਪਹੁੰਚ ਰਹੀ ਹੈ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ ਸਾਡੇ ਸੇ ਹੋਗੀ ਇਸ ਵੱਡੀ ਖਬਰ ਦੇ ਉੱਤੇ ਹੈਗੇ ਨੇ ਕੁਝ ਤਸਵੀਰਾਂ ਵੀ ਸਾਡੇ ਕੋਲ ਪਹੁੰਚ ਗਈਆਂ ਨੇ ਉਹ ਵੀ ਜਲਦੀ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਹੋਣਗੀਆਂ ਬਠਿੰਡਾ ਦੇ ਵਿੱਚ ਜੀਵਨ ਸਿੰਘ ਬੜਾ ਦੇ ਨੇੜੇ ਵੱਡਾ ਹਾਦਸਾ ਹੋਇਆ ਹੈ ਇੱਕ ਡਰੇਨੇਜ ਤੁਸੀਂ ਕਹਿ ਸਕਦੇ ਹੋ ਉਸ ਦੇ ਵਿੱਚ ਇਹ ਡਿੱਗੀ ਹੈ ਬੱਸ ਔਰ ਉੱਥੇ ਦੀਆਂ ਕੁਝ ਤਸਵੀਰਾਂ ਆ ਗਈਆਂ ਨੇ ਇੱਕ ਵਾਰੀ ਪੂਰੀ ਸਕਰੀਨ ਦੇ ਉੱਤੇ ਜੇਕਰ ਦਿਖਾ ਸਕੀਏ ਅਸੀਂ ਮੈਂ ਜਲਦੀ ਦੇ ਨਾਲ ਪੂਰੀ ਅਪਡੇਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਆਪਣੇ ਦਰਸ਼ਕਾਂ ਨੂੰ ਔਰ ਗੰਦੇ ਜਿਹੜੇ ਨਾਲੇ ਦੇ ਵਿੱਚ ਨਹੀਂ ਬਿਲਕੁਲ ਡੂੰਗਾ ਇਹ ਕਿਉਂਕਿ ਕਰੀਬ-ਕਰੀਬ ਬਸ ਅੱਧੀ ਡਿੱਗੀ ਹੈ ਤੇ ਉਸ ਦੀ وجہ ਦੇ ਨਾਲ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਬਠਿੰਡਾ ਜੀਵਨ ਸਿੰਘ ਵਾਲਾ ਤੋਂ ਇਸ ਸਮੇਂ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇੱਕ ਵੱਡੀ ਬੱਸ ਹੈ ਮਿੰਨੀ ਬੱਸ ਨਹੀਂ ਹੈ ਵੱਡੀ ਬੱਸ ਡਿੱਗੀ ਹੈ ਔਰ ਉਸ ਦੀ وجہ ਦੇ ਨਾਲ ਸਵਾਰੀਆਂ ਉਸ ਦੇ ਵਿੱਚ ਮੌਜੂਦ ਸੀ ਜਿਨ੍ਹਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ ਹਾਲਾਂਕਿ ਜੋ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਬੋਟ ਡੂੰਗਾ ਨਹੀਂ ਹੋਏਗਾ ਉਸ ਤਰੀਕੇ ਨਾਲ ਡੂੰਗਾ ਨਹੀਂ ਹੈ ਬਰਸਾਤ ਦਾ ਮੌਸਮ ਹੈ ਜਿਹੜੇ ਪੁਲ ਦੇ ਉੱਤੇ ਖੜ ਕੇ ਲੋਕਾਂ ਦੇ ਵੱਲੋਂ ਕੋਈ ਵੀਡੀਓ ਬਣਾਈ ਜਾ ਰਹੀ ਹੈ ਪੁਲ ਦੇ ਉੱਤੇ ਵੀ ਪਾਣੀ ਖੜਾ ਹੈ ਬਰਸਾਤ ਦਾ ਮੌਸਮ ਸੀ ਯਾਨੀ ਕਿ ਉੱਥੇ ਮੀਂਹ ਪੈਂਦਾ ਹੋਇਆ ਲੱਗ ਰਿਹਾ ਕਿ ਉੱਥੇ ਮੀਂਹ ਪੈ ਰਿਹਾ ਸੀ ਤੇ ਇਸ ਨਾਲ ਇਹ ਹਾਦਸਾ ਵਾਪਰਿਆ ਹੈ ਬਠਿੰਡਾ ਦੇ ਵਿੱਚ ਵੱਡਾ ਹਾਦਸਾ ਹੋਇਆ ਹੈ ਨੋਰ ਇਸ ਦੇ ਵਿੱਚ ਇੱਕ ਬੱਸ ਜਿਹੜੀ ਹੈ ਗੰਦੇ ਪਾਣੀ ਦਾ ਨਾਲਾ ਸੀ ਉਸ ਦੇ ਵਿੱਚ ਜਾ ਕੇ ਡਿੱਗੀ ਹੈ ਉੱਥੇ ਤੁਸੀਂ ਕਹਿ ਸਕਦੇ ਹੋ ਬਹੁਤ ਸਾਰੀ ਬੁਟੀ ਉੱਗੀ ਹੋਈ ਹੈ ਬਹੁਤ ਤੇਜ਼ ਰਫ਼ਤਾਰ ਕੋਈ ਪਾਣੀ ਦੀ ਨਹੀਂ ਹੋਏਗੀ ਬਿਲਕੁਲ ਖੜਾ ਹੋਇਆ ਪਾਣੀ ਹੈ ਔਰ ਇਨਫੈਕਟ ਉਹ ਡੂੰਘਾ ਜ਼ਿਆਦਾ ਨਹੀਂ ਹੈ ਪਰ ਇੰਨਾ ਵੀ ਨਹੀਂ ਕਿ ਆਮ ਤੌਰ ਤੇ ਬਹੁਤ ਸਾਰੇ ਨਾਲੇ ਇਸ ਤਰੀਕੇ ਨਾਲ ਹੁੰਦੇ ਆ ਕਿ ਕਰੀਬ ਅੱਧੇ ਫੁੱਟ 1 ਫੁੱਟ ਹੀ ਡੂੰਘਾ ਹੋਵੇ ਪਰ ਇਹ ਡੂੰਘਾ ਲੱਗ ਰਿਹਾ ਹੈ ਯਾਨੀ ਕਿ ਬੱਸ ਤੁਸੀਂ ਕਹਿ ਸਕਦੇ ਹੋ ਟੇਢੀ ਡਿੱਗੀ ਹੋਈ ਹੈ ਔਰ ਕਰੀਬ-ਕਰੀਬ ਪਾਣੀ ਦੇ ਵਿੱਚ ਡੁੱਬੀ ਨਜ਼ਰ ਆ ਰਹੀ ਹੈ ਕਿ 60-70% ਤੱਕ ਬਸ ਡੁੱਬੀ ਹੋਈ ਹੈ ਚੌੜੀ ਕਾਫੀ ਹੁੰਦੀ ਹੈ ਔਰ ਇਸ ਦਾ ਮਤਲਬ ਇਹ ਹੈ ਕਿ 6-7 ਫੁੱਟ ਪਾਣੀ ਤਾਂ ਹੈ ਨਾਲ ਦੀ ਨਾਲ ਕਿਉਂਕਿ ਟਾਕੀਆਂ ਦੇ ਵਿੱਚੋਂ ਪਾਣੀ ਬਸ ਦੇ ਵਿੱਚ ਵੀ ਭਰਿਆ ਹੋਏਗਾ ਤਾਂ ਰੈਸਕਿਊ ਕਰਨ ਦੇ ਵਿੱਚ ਲੋਕ ਉੱਥੇ ਲੱਗੇ ਹੋਏ ਨੇ ਪ੍ਰਸ਼ਾਸਨ ਦੇ ਲੋਕ ਇਨਫੈਕਟ ਲੱਗੇ ਹੋਏ ਨੇ ਤਾਂ ਉਹਨਾਂ ਦੇ ਵੱਲੋਂ ਜ਼ਰੂਰ ਕੀਤਾ ਜਾ ਰਿਹਾ ਹੈ ਰੈਸਕਿਊ ਉੱਥੇ ਲੋਕਾਂ ਨੂੰ ਔਰ ਜਿਹੜੇ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ ਇੱਕ ਮਹਿਲਾ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਹੋਏਗੀ ਜਿਹੜੀ ਬਸ ਦੇ ਉੱਤੇ ਖੜੀ ਹੈ ਤੇ ਹੋਰ ਬਹੁਤ ਸਾਰੇ ਲੋਕ ਹੈਗੇ ਨੇ ਜਿਹ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ ਗੰਦੇ ਨਾਲੇ ਦੇ ਵਿੱਚ ਡਿੱਗੀ ਸਵਾਰੀਆਂ ਦੇ ਨਾਲ ਪਰਿਵਾਰ ਸੇ ਬਠਿੰਡਾ ਤੋਂ ਇਸ ਸਮੇਂ ਖਬਰ ਦੇ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ ਬਹੁਤ ਤੁਸੀਂ ਕਹਿ ਸਕਦੇ ਹੋ ਕਿ ਉਮੀਦ ਕਰੀਏ ਸੀ ਕਿ ਕੋਈ ਜਾਨੀ ਨੁਕਸਾਨ ਨਾ ਹੋਇਆ ਹੋਵੇ ਪਰ ਉੱਥੋਂ ਰੈਸਕਿਊ ਕਰਨ ਦੀ ਕੋਸ਼ਿਸ਼ ਹੈ ਕਿ ਜਿਹੜੇ ਕੰਧਰ ਫਸੇ ਹੋਏ ਲੋਕ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ ਕਿਸੇ ਦੇ ਸੱਟ ਲੱਗੀ ਹੈ ਕੀ ਹੋਇਆ ਅਜੇ ਤੱਕ ਕਲੀਅਰ ਨਹੀਂ ਹੈ ਉਮੀਦ ਕਰਦੇ ਹਾਂ ਕਿ ਜਲਦੀ ਜਿਹੜੇ ਸਾਡੀ ਸੇ ਹੋਗੀਆਂ ਉਹ ਵੀ ਜਾਣਕਾਰੀ ਦੇਣਗੇ ਤੇ ਨਾਲ ਹੀ ਪ੍ਰਸ਼ਾਸਨ ਦੇ ਵੱਲੋਂ ਵੀ ਕੋਈ ਨਾ ਕੋਈ ਸਟੇਟਮੈਂਟ ਜ਼ਰੂਰ ਜਾਰੀ ਕੀਤੀ ਜਾਏਗੀ ਫਲ ਕਾਬਲੇ ਗੋਰੇ ਕੀ ਵਿੱਚੋਂ ਲੋਕਾਂ ਨੂੰ ਕੱਢਿਆ ਜਾ ਰਿਹਾ ਜਿਹੜੇ ਤਾਕੀਆਂ ਆਉਂਦੀਆਂ ਨੇ ਜਿਹੜੇ ਸ਼ੀਸ਼ੇ ਲੱਗੇ ਹੁੰਦੇ ਨੇ ਬੱਸ ਦੇ ਕੁਝ ਨੂੰ ਹਟਾ ਕੇ ਆ ਭੰਨ ਕੇ ਬਿਲਕੁਲ ਆਖਰੀ ਵਾਲੀ ਸੀਟ ਤੋਂ ਜਿਹੜੇ ਇੱਕ ਸ਼ਖਸ ਨੂੰ ਕੱਢਿਆ ਜਾ ਰਿਹਾ ਉਹ ਤਸਵੀਰਾਂ ਦੇ ਵਿੱਚ ਕੈਦ ਹੋਇਆ ਸੂਰਜਪਾਲ ਸਾਡੇ ਸਹਿਯੋਗੀ ਇਸ ਸਮੇਂ ਸਾਡੇ ਨਾਲ ਨੇ ਬਠਿੰਡਾ ਤੋਂ ਉਹਨਾਂ ਦਾ ਰੁਕ ਕਰਦੇ ਆ ਸਾਡੇ ਸਹਿਯੋਗੀ ਸੂਰਜ ਕੀ ਕੁਝ ਤੁਹਾਡੇ ਕੋਲ ਜਾਣਕਾਰੀ ਦੇਖੋ ਹੁਣ ਤੱਕ ਦੀ ਜਾਣਕਾਰੀ ਦੇ ਮੁਤਾਬਕ ਜੀਵਨ ਸਿੰਘ ਵਾਲਾ ਦੇ ਕੋਲ ਡਰੇਨ ਦੇ ਵਿੱਚ ਬੱਤ ਡਿੱਗੀ ਆ ਔਰ ਬੱਸੇ ਵਿੱਚ ਸਵਾਰੀਆਂ ਕਿੰਨੀਆਂ ਸੀ ਫਿਲਹਾਲ ਅਜੇ ਜਾਣਕਾਰੀ ਨਹੀਂ ਬਾਕੀ ਆ ਪਰ ਜਿਸ ਤਰ੍ਹਾਂ ਦੇ ਹਾਲਾਤ ਨਜ਼ਰ ਆ ਰਹੇ ਨੇ ਜਿਸ ਤਰ੍ਹਾਂ ਰੈਸਕਿਊ ਹੈ ਜਿਹੜਾ ਉਹ ਸਟਾਰਟ ਕਰ ਦਿੱਤਾ ਗਿਆ ਲੋਕਲ ਜਿਹੜੇ ਪਿੰਡ ਦੇ ਲੋਕ ਨੇ ਉਹ ਉੱਥੇ ਪਹੁੰਚੇ ਹੋਏ ਨੇ ਸੀਏ2 ਦੇ ਇੰਚਾਰਜ ਉੱਤੇ ਪਹੁੰਚੇ ਹੋਏ ਨੇ ਤੇ ਖੁਦ ਬਠਿੰਡਾ ਪੁਲਿਸ ਦੇ ਐਸਐਸਪੀ ਮੌਕੇ ਵਾਲੀ ਘਟਨਾ ਵਾਲੀ ਸਥਿਤੀ ਵੱਲ ਰਵਾਨਾ ਹੋ ਗਏ ਨੇ ਆਪਣੇ ਆਪ ਦੇ ਵਿੱਚ ਸਥਿਤੀ ਆਪੇ ਚਿੰਤਾ ਜਾਣ ਕੇ ਇੱਕ ਪਾਸੇ ਬਾਰਿਸ਼ ਦਾ ਮੌਸਮ ਹੈ ਕਾਰਨ ਕੀ ਹੈ ਗੱਡੀ ਸਲਿੱਪ ਹੋਈ ਆ ਬਸ ਸਲਿੱਪ ਹੋਈ ਆ ਜਾਂ ਕਿਸੇ ਟੀਗ ਦਿਨ ਟਕਰਾ ਕੇ ਇਹ ਪੂਰੀ ਟ੍ਰੇਨ ਦੇ ਵਿੱਚ ਡਿੱਗੀ ਆ ਪਰ ਕਿਤੇ ਨਾ ਕਿਤੇ ਜਾ ਕੇ ਕਾਫੀ ਸਵਾਰੀਆਂ ਨਜ਼ਰ ਆ ਰਹੀ ਨੇ ਜਿਸ ਤਰ੍ਹਾਂ ਰੈਸਕਿਊ ਦੇ ਵਿੱਚ ਚੀਚੇ ਤੋੜ ਕੇ ਵਾਰੀ ਦੇ ਉੱਪਰ ਦੀ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਉਨਤਾ ਕੇਹੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਕੇ ਤੱਕ ਪੋਜ਼ਿਟਿਵ ਫਿਰਾਲ ਕਿਸੇ ਦੀ ਨਹੀਂ ਹੋਈ ਆ ਪਰ ਕਾफी ਸਵਾਰੀਆਂ ਜ਼ਖਮੀ ਹੋਣ ਦੀ ਖਬਰ ਜ਼ਰੂਰ ਸਾਹਮਣੇ ਆ ਰਹੀ ਹੈ ਕੁਝ ਹੀ ਮਿੰਟਾਂ ਦੇ ਬਾਅਦ ਤਾਜ਼ੀਆਂ ਤਸਵੀਰਾਂ ਦੇ ਨਾਲ ਤੁਹਾਨੂੰ ਦੁਬਾਰਾ ਤੋਂ ਦਰਸ਼ਕਾਂ ਨੂੰ ਤਸਵੀਰਾਂ ਦਿਖਾਵਾਂਗੇ ਪਰ ਐਸਐਸਪੀ ਬਠਿੰਡਾ ਲਗਾਤਾਰ ਰਾਤ ਦੇ ਵਿੱਚ ਨੇ ਉੱਥੇ ਜਿਹੜੀ ਟੀਮ ਹੈ ਕੰਮ ਕਰ ਰਹੀ ਹੈ ਡੀਸੀ ਬਠਿੰਡਾ ਰਾਤ ਦੇ ਵਿੱਚ ਨੇ ਔਰ ਕਹਿ ਰਹੇ ਹੈ ਕਿ ਕੁਝ ਹੀ ਮਿੰਟਾਂ ਦੀ ਬਾਅਦ ਲੇਟੈਸਟ ਅਪਡੇਟ ਆ ਉਹ ਦਿੱਤੀ ਜਾਏਗੀ ਪਰ ਕਿਤਨਾ ਕਦੇ ਜਿੰਨੀ ਦੇਰ ਪੂਰੀਆਂ ਸਵਾਰੀਆਂ ਬੱਸ ਦੇ ਵਿੱਚੋਂ ਬਾਹਰ ਨਹੀਂ ਆਉਂਦੀਆਂ ਓਨੀ ਦੇਰ ਇਹ ਕਹਿਣਾ ਮੁਸ਼ਕਲ ਹੋ ਤੇ ਕਿੰਨੀਆਂ ਸਵਾਰੀਆਂ ਬੱਸ ਦੇ ਵਿੱਚ ਸੀ ਕਿੰਨੀਆਂ ਦੇ ਸੱਟਾਂ ਲੱਗੀਆਂ ਨੇ ਤੇ ਕੋਈ ਮੰਦਭਾਗੀ ਖਬਰ ਤਾਂ ਨਹੀਂ ਹੈ ਫਿਲਹਾਲ ਪਰ ਕਿਤੇ ਨਾ ਕਿਤੇ ਜਾ ਕੇ ਜਿਸ ਤਰ੍ਹਾਂ ਇਹ ਬੱਸ ਇੰਨੀ ਡੂੰਗੀ ਖੱਡ ਦੇ ਵਿੱਚ ਡਿੱਗੀ ਆ ਉਸ ਤੋਂ ਜ਼ਾਹਿਰ ਤੌਰ ਤੇ ਅੰਦਾਜ਼ਾ ਲਾਇਆ ਜਾ ਸਕਦਾ ਹੈ ਅੰਦਾਜ਼ਾ ਲਾਉਣਾ ਕਿਤੇ ਸੌਖਾ ਵੀ ਨਜ਼ਰ ਨਹੀਂ ਇਸੇ ਗੱਲ ਕਰਕੇ ਆ ਰਿਹਾ ਹੈ ਕਿ ਕੈਚੁਅਲਟੀ ਜ਼ਾਹਿਰ ਤੌਰ ਤੇ ਜ਼ਰੂਰ ਹੋਏਗੀ ਕਿਉਂਕਿ ਬਸ ਦੀ ਕਿੰਨੀ ਤੇਜ਼ ਰਫ਼ਤਾਰ ਦੇ ਵਿੱਚ ਸੀ ਕਾਰਨ ਕੀ ਰਹਿ ਫਿਲਹਾਲ ਇਹ ਲੰਬਾ ਚੌੜਾ ਗੰਗ ਦਾ ਵਿੱਚ ਆ ਜੂਰ ਆ ਪਰ ਕਿਤੇ ਨਾ ਕਿਤੇ ਜਾ ਕੇ ਤਸਵੀਰਾਂ ਕਾਫੀ ਕੁਝ ਬਿਆਨ ਕਰਦੀਆਂ ਨੇ ਕਿ ਹਾਦਸਾ ਕਾਫੀ ਜ਼ਬਰਦਸਤ ਆ ਕਾਫੀ ਸੈਂਕਰ ਹਾਦਸਾ ਹੈਗਾ ਔਰ ਜਿੰਨਾਂ ਦੇ ਵਿੱਚ ਕਾਫੀ ਸਵਾਰੀਆਂ ਸੀ ਉਹ ਸਵਾਰੀਆਂ ਬਸ ਦੇ ਵਿੱਚੋਂ ਲਗਾਤਾਰ ਰੈਸਕਿਊ ਕਰਕੇ ਬਾਹਰ ਕੱਢ ਕੇ ਤਲਵੰਡੀ ਸਾਬੋ ਦੇ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਜਾ ਰਿਹਾ ਜੀ ਥੋੜਾ ਜਿਹਾ ਲੋਕੇਸ਼ਨ ਨੂੰ ਕਲੀਅਰ ਕਰਿਓ ਕਿ ਇਹ ਬਠਿੰਡਾ ਤਲਵੰਡੀ ਸਾਬਰ ਰੋਡ ਦੇ ਉੱਤੇ ਔਨ ਰੋਡ ਹਾਦਸਾ ਹੋਇਆ ਹੈ ਬਿਲਕੁਲ ਬਿਲਕੁਲ ਜੇ ਬਠਿੰਡਾ ਤੋਂ ਤਲਵੰਡੀ ਸਾਬੋ ਦੇ ਮੁੱਖ ਮਾਰਗ ਨੂੰ ਆਪਾਂ ਜਾਣੇ ਆ ਤੇ ਉਸ ਦੇ ਉੱਪਰ ਇਹ ਪਿੰਡ ਹੀ ਡਰੇਨ ਆਂਦੀ ਹੈ ਉਸ ਡਰੇਨ ਦੇ ਵਿੱਚ ਜਿਹੜੀ ਬੱਸ ਡਿੱਗੀ ਹੋਈ ਹੈ ਜਿਹੜੀ ਕਿ ਹਾਦਸਾ ਦਾ ਸਕਾਰ ਹੋਈ ਹੈ ਫਿਲਹਾਲ ਹਜੇ ਇਹ ਕਨਫਰਮੇਸ਼ਨ ਨਹੀਂ ਹੈ ਕਿ ਕਾਰਨ ਕੀ ਰਿਹਾ ਹਾਦਸੇ ਦਾ ਕਿਉਂਕਿ ਸਭ ਤੋਂ ਪਹਿਲਾਂ ਕਵਰੀ ਹੀ ਹੁੰਦੀ ਹੈ ਕਿ ਕਾਰਨ ਕੀ ਰਿਹਾ ਤੇ ਦੂਜੀ ਇਹ ਹੁੰਦੀ ਹੈ ਕਿ ਕਿ ਕੈਚੁਅਲਿਟੀ ਤਾਂ ਨਹੀਂ ਆ ਪਰ ਕੈਚੁਅਲਿਟੀ ਹੈ ਜਿਹੜੀ ਉਹ ਹੋਣ ਦੀ ਸੰਭਾਵਨਾ ਇਸ ਕਰਕੇ ਨਜ਼ਰ ਆ ਰਹੀ ਹੈ ਇੱਕ ਪਾਸੇ ਠੰਡ ਦਾ ਮੌਸਮ ਹੈ ਦੂਸਰੇ ਪਾਸੇ ਜਿਸ ਡਰੇਨ ਦੇ ਵਿੱਚ ਜਿਸ ਨਾਲੇ ਦੇ ਵਿੱਚ ਡਿੱਗੀ ਹੈ ਕਾਫੀ ਡੂੰਘਾ ਹੈ ਪਾਣੀ ਉਹ ਹੀ ਬੱਸ ਦੇ ਵਿੱਚ ਭਰ ਗਿਆ ਕਿਤੇ ਉਹ ਨਾ ਹੋਵੇ ਕਿ ਬੱਸ ਦੇ ਵਿੱਚ ਬੱਚੇ ਵੀ ਹੋਣ ਫਿਲਹਾਲ ਅਸ਼ੰਕਾ ਹੈ ਜਿਹੜੀਆਂ ਉਹ ਜੁਰਤਾਂ ਜਾਂ ਜਾ ਰਹੀਆਂ ਨੇ ਪਰ ਕੁਝ ਹੀ ਮਿੰਟਾਂ ਦੇ ਵਿੱਚ ਇਹ ਚੀਜ਼ ਕਲੀਅਰ ਹੋ ਜਾਣੀ ਹੈ ਕਿ ਬੜੀ ਤੇਜ਼ੀ ਨਾਲ ਰੈਸਕਿਊ ਹੈ ਜਿਹੜਾ ਉੱਥੋਂ ਦੇ ਲੋਕ ਨੇ ਖਾਸ ਤੌਰ ਤੇ ਪਿੰਡ ਦੇ ਲੋਕ ਨੇ ਆਸ-ਪਾਸ ਵਾਲੇ ਲੋਕ ਨੇ ਜਿਹੜੇ ਰਸਤੇ ਤੇ ਜਾ ਰਹੇ ਲੋਕ ਉਹ ਰੁੱਕ ਗਏ ਨੇ ਪੁਲਿਸ ਦੇ ਕਰਮਚਾਰੀ ਹੋਤੇ ਨੇ ਉਹ ਕਿਤੇ ਨਾ ਕਿਤੇ ਉਹਨਾਂ ਤਵਾਰੀਆਂ ਨੂੰ ਕੱਟਣ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਜੋ ਸਮਾਂ ਰਹਿੰਦਿਆਂ ਵੱਧ ਤੋਂ ਵੱਧ ਲੋਕਾਂ ਦੀ ਜਾਨ ਹੈ ਕੀਮਤੀ ਜਾਨਾਂ ਨੂੰ ਬਚਾਈ ਜਾ ਸਕੇ ਕਿਉਂਕਿ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਹਰ ਇੱਕ ਸੈਕਿੰਡ ਦੀ ਦੇਰੀ ਹੈ ਕੁਝ ਹੀ ਪਲਾਂ ਦੀ ਦੇਰੀ ਹੈ ਜਿਹੜੀ ਕਿਸੇ ਦੇ ਵੀ ਜਾਣਦੇ ਭਾਰੀ ਪੈ ਸਕਦੀ ਹੈ ਹੋ ਸਕਦਾ ਬਸ ਦੇ ਵਿੱਚ ਬੱਚੇ ਹੋਣ ਮਹਿਲਾਵਾਂ ਹੋਣ ਕਿੰਨੀਆਂ ਸਵਾਰੀਆਂ ਹੋਣ ਫਿਲਹਾਲ ਹੀ ਅੰਦਾਜ਼ਾ ਨਹੀਂ ਲਾਇਆ ਜਾ ਰਿਹਾ ਪਰ ਦੁਬਾਰਾ ਤੋਂ ਜਦੋਂ ਦਰਸ਼ਕਾਂ ਨੂੰ ਅਸੀਂ ਜਾਣਕਾਰੀ ਦੇਵਾਂਗੇ ਜਰੂਰ ਇਨਫੋਰਮੇਸ਼ਨ ਦੇਵਾਂ ਕਿ ਆਖਰਕਾਰ ਬਸ ਦੇ ਵਿੱਚ ਕਿੰਨੀਆਂ ਸਵਾਰੀਆਂ ਸੀ ਤੇ ਹਾਲਾਤ ਕੀ ਨੇ ਫਿਲਹਾਲ ਮੌਕੇ ਦੇ ਉੱਪਰ ਰੈਸਕਿਊ ਹੈ ਜਿਹੜਾ ਉਹ ਲਗਾਤਾਰ ਕੀਤਾ ਜਾ ਰਿਹਾ ਪ੍ਰਸ਼ਾਸਨ ਦੇ ਜਿਹੜੇ ਲੋਕ ਲੱਗੇ ਹੋਏ ਨੇ ਪਰ ਸ਼ੁਰੂਆਤੀ ਹੁਣ ਤੱਕ ਦੀ ਇਨਫੋਰਮੇਸ਼ਨ ਹੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਉ ਤੱਕ ਪ੍ਰਸ਼ਾਸਨ ਪਹੁੰਚਦਾ ਉਸ ਤੋਂ ਪਹਿਲਾਂ ਜਿਹੜੇ ਲੋਕ ਸਥਾਨਿਕ ਲੋਕ ਸੀ ਉਹ ਕਿਤੇ ਨਾ ਕਿਤੇ ਰੈਸਕਿਊ ਚ ਲੱਗੇ ਹੋਏ ਨੇ ਔਰ ਉਮੀਦ ਇਹ ਹੀ ਜਤਾਈ ਜਾ ਰਹੀ ਹੈ ਕਿ ਘੱਟ ਤੋਂ ਘੱਟ ਕੈਚਯਬਿਲਟੀ ਹੋਵੇ ਘੱਟ ਸਮੇਂ ਦੇ ਵਿੱਚ ਵੱਧ ਤੋਂ ਵੱਧ ਲੋਕਾਂ ਦੀ ਜਾਨ ਪਛਾਈ ਜਾਵੇ ਔਰ ਇਸ ਦਲਦਲ ਦੇ ਵਿੱਚ ਉਸ ਪਾਣੀ ਦੇ ਵਿੱਚ ਉਸ ਵਸਤੇ ਵਿੱਚੋਂ ਜਿੰਨੀਆਂ ਜਿੰਨੀਆਂ ਸਵਾਰੀਆਂ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਸੇਫ ਕੀਤਾ ਜਾਵੇ ਠੀਕ ਹੈ ਇੱਕ ਤਾਂ ਦੇਖੋ ਗੱਲ ਇਹ ਹੈ ਕਿ ਸਵਾਰੀਆਂ ਕਿੰਨੀਆਂ ਸੀ ਕਲੀਅਰ ਨਹੀਂ ਹੈ ਪਰ ਲੱਗ ਬਸ ਦੀ ਔਰ ਅਜੇ ਤੱਕ ਐਕਸੀਲਿਟੀ ਰੱਬ ਨਾ ਕਰੇ ਕਿ ਕੁਝ ਹੋਵੇ ਪਰ ਅਜੇ ਕਲੀਅਰ ਨਹੀਂ ਹੈ ਅ ਸਰੋਜ ਇੱਕ ਥੋੜੀ ਜਿਹੀ ਪਹਿਲਾਂ ਲੋਕੇਸ਼ਨ ਮੈਨੂੰ ਕਲੀਅਰ ਕਰ ਦਿਓ ਕਿ ਇਹ ਲੋਕੇਸ਼ਨ ਐਗਜ਼ੈਕਟਲੀ ਕਿੱਥੇ ਹੈ ਇਹ ਤਲਵੰਡੀ ਸਾਬੋ ਤੋਂ ਬਠਿੰਡਾ ਜਾ ਰਹੀ ਸੀ ਬਸ ਇਹ ਬਠਿੰਡਾ ਵਾਲੇ ਪਾਸੇ ਤੋਂ ਆ ਰਹੀ ਸੀ ਇਹ ਬਿਲਕੁਲ ਜੀਵਨ ਸਿੰਘ ਵਾਲਾ ਦੇ ਨੇੜੇ ਹੈ ਜਾਂ ਫਿਰ ਕੋਈ ਹੋਰ ਪਿੰਡ ਹੈ ਜਿੱਥੇ ਇਹ ਡਰੇਨ ਨਿਕਲਦਾ ਜਿੱਥੇ ਇਹ ਗੰਦਾ ਨਾਲਾ ਨਿਕਲਦਾ ਹੈ ਕਲੀਅਰ ਕਰ ਸਕਦੇ ਹੋ ਕਿ ਕਿੱਥੇ ਐਗਜ਼ੈਕਟਲੀ ਲੋਕੇਸ਼ਨ ਹੈ ਦੇਖੋ ਘਰਬ ਸ਼ੁਰੂਆਤ ਦੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਹੋਰੀ ਹੈ ਕਿ ਬਠਿੰਡਾ ਤੋਂ ਤਲਵੰਡੀ ਸਾਬੋ ਨੂੰ ਜਾਣ ਵਾਲਾ ਮੁੱਖ ਮਾਰਗ ਹੈ ਜਿਹੜਾ ਤੱਕ ਸ੍ਰੀ ਦਮਦਮਾ ਸਾਹਿਬ ਨੂੰ ਜਾਂਦਾ ਹੈ ਉਸੇ ਦੇ ਰਸਤੇ ਦੇ ਵਿੱਚ ਜੀਵਨ ਸਿੰਘ ਵਾਲਾ ਦੇ ਕੋਲੇ ਇੱਕ ਡਰੇਨ ਆਉਂਦੀ ਹੈ ਕਾਫੀ ਵੱਡੀ ਡਰੇਨ ਹੈ ਉਸ ਡਰੇਨ ਦੇ ਵਿੱਚ ਕਾਫੀ ਸਾਰਾ ਪਾਣੀ ਵੀ ਤੁਹਾਨੂੰ ਤਸਵੀਰਾਂ 'ਚ ਨਜ਼ਰ ਆ ਰਿਹਾ ਔਰ ਕਾਫੀ ਜਿਹੜੀ ਗਾਰ ਹੈ ਜੇ ਆਪਾਂ ਕਹਿ ਸਕਦੇ ਹਾਂ ਕਿ ਉਹ ਵੀ ਡਰੇਨ 'ਚ ਨਜ਼ਰ ਆ ਰਹੀ ਹੈ ਤਾਂ ਕਰਕੇ ਬੱਸ ਪੂਰੇ ਤਰੀਕੇ ਨਾਲ ਅੱਧੀ ਟ੍ਰੇਨ ਦੇ ਵਿੱਚ ਫਸੀ ਹੋਈ ਅੱਧੀ ਉੱਪਰਲੇ ਪਾਸੇ ਨਜ਼ਰ ਆ ਰਹੀ ਹੈ ਹਾਲਾਂਕਿ ਪਾਣੀ ਹੈ ਜਿਹੜਾ ਉਹਨਾਂ ਜਿਆਦਾ ਨਜ਼ਰ ਨਹੀਂ ਆ ਰਿਹਾ ਜੀ ਜੀ ਠੀਕ ਹੈ ਸੁਰੇਜ ਤੁਸੀਂ ਮੇਰੇ ਨਾਲ ਬਣੇ ਰਹੋ ਕੁਝ ਹੋਰ ਤਸਵੀਰਾਂ ਆ ਰਹੀਆਂ ਇੱਕ ਵਾਰੀ ਮੈਂ ਉਹਨਾਂ ਦਾ ਰੁਕ ਕਰ ਲਵਾਂ ਕ੍ਰੇਨ ਦੀ ਮਦਦ ਨਾਲ ਵੀ ਲੋਕਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਕੁਝ ਹੋਰ ਤਸਵੀਰਾਂ ਸਾਡੇ ਕੋਲ ਪਹੁੰਚੀਆਂ ਨੇ ਬੱਸ ਡੁੱਬੀ ਹੋਈ ਹੈ ਤੁਸੀਂ ਇਹ ਵੀ ਸਮਝ ਸਕਦੇ ਹੋ ਕਿ ਬੱਸ ਦੇ ਅੰਦਰ ਜੇਕਰ ਕੋਈ ਹੋਏਗਾ ਤਾਂ ਪਾਣੀ ਦੇ ਵਿੱਚ ਉਸ ਨੂੰ ਦਿੱਕਤ ਥੋੜੀ ਹੋਏਗੀ ਸੁਰੇਜ ਨੇ ਜੋ ਜ਼ਿਕਰ ਕੀਤਾ ਬੜਾ ਇੰਪੋਰਟੈਂਟ ਸੀ ਕਿ ਮੀਂਹ ਦਾ ਮੌਸਮ ਹੈ ਠ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਿਤੇ ਨਾ ਕਿਤੇ ਖਛੇ ਜ਼ਿਆਦਾ ਜਤਾਰਕੀਆਂ ਨੇ ਔਰ ਇਸ ਪੂਰੇ ਮਾਮਲੇ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਚਿੰਤਾ ਨੂੰ ਵਧਾਰਕੀਆਂ ਨੇ ਹੁਣ ਸਵਾਲ ਇਹੀ ਹੈ ਕਿ ਆਖਿਰ ਇਹ ਪੂਰਾ ਘਟਨਾਕਰਨ ਐਗਜ਼ੈਕਟਲੀ ਕਿੱਥੇ ਵਾਪਰਦਾ ਹੈ ਜਾਂ ਕਿੱਥੇ ਵਾਪਰਿਆ ਹੈ ਅਸੀਂ ਉਹ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਦਰਸਲ ਜੀਵਨ ਸਿੰਘ ਵਾਲਾ ਜਿਹੜੀ ਡਰੇਨ ਹੈ ਉੱਥੇ ਇਹ ਪੂਰਾ ਘਟਨਾਕਰਮ ਵਾਪਰੇ ਜੀਵਨ ਸਿੰਘ ਵੜਾ ਇੱਕ ਤੁਸੀਂ ਕਹਿ ਸਕਦੇ ਹੋ ਵੱਡਾ ਪਿੰਡ ਹੈ ਤਲਵੰਡੀ ਸਾਬੋ ਬਠਿੰਡਾ ਰੋਡ ਦੇ ਉੱਤੇ ਜਦੋਂ ਬਠਿੰਡੇ ਤੋਂ ਤਲਵੰਡੀ ਸਾਬੋ ਨੂੰ ਜਾਉ ਤਾਂ ਉਸ ਸਮੇਂ ਰੋਡ ਦੇ ਉੱਤੇ ਉਹ ਪਿੰਡ ਹੈਗਾ ਇਹ ਔਰ ਉੱਥੇ ਇੱਕ ਡਰੇਨ ਨਿਕਲਦੀ ਹੈ ਪੁਲ ਦੇ ਉੱਤੋਂ ਬਸ ਦਿੱਖੀ ਹੈ ਉਹ ਜਿਹੜੀਆਂ ਹੁਣ ਤਸਵੀਰਾਂ ਆਈਆਂ ਨੇ ਇਹ ਵੀ ਬਹੁਤ ਕੁਝ ਬਿਆਨ ਕਰ ਰਹੀਆਂ ਨੇ ਇਹ ਤਸਵੀਰਾਂ ਦੇ ਵਿੱਚ ਲੋਕ ਲੱਗੇ ਹੋਏ ਨੇ ਮਤਲਬ ਇਹ ਹੈ ਕਿ ਉੱਥੋਂ ਸਾਰੇ ਲੋਕ ਕੱਢਲੇ ਗਏ ਨਹੀਂ ਇਸ ਤਰੀਕੇ ਨਾਲ ਫਿਲਹਾਲ ਨਹੀਂ ਲੱਗ ਰਿਹਾ ਕੁਝ ਪੌੜੀਆਂ ਲਗਾਈਆਂ ਗਈਆਂ ਨੇ ਤਾਂ ਕਿ ਜਿਹੜੇ ਲੋਕਾਂ ਨੂੰ ਉੱਥੋਂ ਬਾਹਰ ਕੱਢਿਆ ਗਿਆ ਉਹਨਾਂ ਨੂੰ ਸੁਰੱਖਿਅਤ ਬਾ ਸੱਕੇ ਬਸ ਦੇ ਵਿੱਚੋਂ ਕੁਝ ਲੋਕਾਂ ਨੂੰ ਕੱਢਿਆ ਜਾ ਰਿਹਾ ਹੈ ਇਨਫੈਕਟ ਉਹਨਾਂ ਦੇ ਜਿਹੜੇ ਬੈਗ ਨੇ ਜਾਂ ਹੋਰ ਸਮਾਨ ਹੈ ਉਹ ਵੀ ਕੱਢਿਆ ਜਾ ਰਿਹਾ ਕਿਉਂਕਿ ਬਸ ਜਦੋਂ ਮੁద్ధి ਹੋਈ ਹੈ ਔਰ ਉੱਪਰੋਂ ਡਿੱਗੀ ਹੈ ਇਨਫੈਕਟ ਮੈਨੂੰ ਇਹ ਲੱਗ ਰਿਹਾ ਹੈ ਕਿ ਇਹ ਬਸ ਕੋਈ ਟਰੈਵਲਰ ਬਸ ਹੈ ਇਹ ਲੱਗ ਨਹੀਂ ਰਿਹਾ ਕਿ ਕੋਈ ਲੋਕਲ ਬਸ ਹੈ ਕਿ ਕੋਈ ਲੋਕਲ ਟਰੈਵਲ ਕਰ ਰਹੀ ਹੈ ਕਈ ਵਾਰੀ ਕੋਈ ਟੂਰਿਸਟ ਹੈ ਹੀ ਹੁੰਦੇ ਨੇ ਹੋ ਸਕਦਾ ਹੈ ਕਿ ਉਹ ਵਾਲੀ ਬਸ ਵੀ ਹੋਵੇ ਫਿਲਹਾਲ ਰੰਗ ਨੂੰ ਦੇਖ ਕੇ ਮੈਂ ਅੰਦਾਜ਼ਾ ਲਗਾ ਰਿਹਾ ਹਾਂ ਇਹ ਕਲੀਅਰ ਨਹੀਂ ਹੈ ਸੁਰਜ ਮੇਰੇ ਨਾਲ ਲਗਾਤਾਰ ਬਣੇ ਹੋਏ ਨੇ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਆ ਸੁਰਜ ਇਹ ਕਲੀਅਰ ਹੋਇਆ ਕਿ ਬਸ ਕੋਈ ਮਤਲਬ ਕੋਈ ਜਿਹੜੇ ਟੂਰਿਸਟ ਹੁੰਦੇ ਨੇ ਕਈ ਵਾਰ ਆਏ ਹੁੰਦੇ ਨੇ ਉਹਨਾਂ ਦੀ ਬੱਸ ਸੀਗੀ ਜਾਂ ਕੋਈ ਲੋਕਲ ਚੱਲਣ ਵਾਲੀ ਬੱਸ ਹੈ ਦੇਖੋ ਜੇ ਹੁਣ ਤੱਕ ਦੀ ਇਨਫੋਰਮੇਸ਼ਨ ਲੇਟਸ ਇਨਫੋਰਮੇਸ਼ਨ ਦੱਸ ਕੇ ਨਾਲ ਸਾਂਝੀ ਕਰ ਲਈਏ ਕਿ ਜਿਹੜੇ ਉਸੇ ਮੌਕੇ ਤੇ ਪ੍ਰਦਕਸ਼ਾਚੀ ਨੇ ਜਿਹੜੇ ਉਸੇ ਦੇ ਮੌਕੇ ਤੇ ਪੁਲਿਸ ਦੇ ਕਰਮਚਾਰੀ ਨੇ ਉਹਨਾਂ ਨਾਲ ਮੇਰੀ ਹੁਣੇ ਗੱਲ ਹੋਈ ਹੈ ਉਹ ਕਹਿ ਰਿਹਾ ਕਿ ਮੈਂ ਆਪਦੇ ਖੱਤ੍ਹਾ ਦੇ ਨਾਲ 20 ਤੋਂ ਜ਼ਿਆਦੇ ਲੋਕਾਂ ਨੂੰ ਬਾਹਰ ਕੱਢ ਚੁੱਕਿਆ ਹੈ 20 ਤੋਂ ਜ਼ਿਆਦੇ ਲੋਕਾਂ ਦੀ ਪੁਸ਼ਟੀ ਹੈ ਜਿਹੜੀ ਉਹ ਮੌਕੇ ਦੇ ਅਧਿਕਾਰੀਆਂ ਵੱਲੋਂ ਹੋ ਗਈ ਹੈ ਕਿ 20 ਤੋਂ ਜ਼ਿਆਦੇ ਲੋਕ ਨੇ ਜਿਹੜੇ ਉਹ ਬਸ ਦੇ ਵਿੱਚ ਸੀਗੇ ਉਹਨਾਂ ਨੂੰ ਕੱਢ ਚੁੱਕੇ ਆ ਪਰ ਕੈਚੂਅਲਟੀ ਬਾਰੇ ਹਜੇ ਕੁਝ ਨਹੀਂ ਦੱਸਿਆ ਗਿਆ ਕਿ ਕਿਸੇ ਦੀ ਮੌਤ ਹੋਈ ਹੈ ਕਿ ਨਹੀਂ ਹੋਈ ਹੈ ਪਰ ਇਹ ਜ਼ਰੂਰ ਕਿਹਾ ਹੈ ਕਿ ਇੱਕ ਬੰਦਾ ਸੀ ਇੱਕ ਆਦਮੀ ਸੀ ਔਰ ਇੱਕ ਬੱਚਾ ਸੀ ਜਿਹਦੀ ਹਾਲਤ ਕਾਫੀ ਕ੍ਰਿਟੀਕਲ ਦੱਸੀ ਜਾ ਰਹੀ ਸੀ ਹੋ ਸਕਦਾ ਹੈ ਉਹਦੀ ਹਾਲਤ ਖਰਾਬ ਹੋਣ ਕਰਕੇ ਉਹਦੀ ਮੌਤ ਹੋ ਗਈ ਹੋਵੇ ਪਰ ਹਕੇ ਤੱਕ ਅਧਿਕਾਰੀ ਤੌਰ ਤੇ ਪੁਸ਼ਟੀ ਜਿਹੜੀ ਫਿਲਹਾਲ ਨਹੀਂ ਹੋਈ ਹੈ ਪਰ ਕਿਤੇ ਨਾ ਕਿਤੇ ਜਾ ਕੇ ਅਸ਼ੰਕਾ ਦੋ ਲੋਕਾਂ ਦੀ ਇੱਕ ਬੱਚੇ ਦੀ ਤੇ ਇੱਕ ਜਨਤ ਦੇ ਜੁਰਜਤਾਈ ਜਾ ਰਹੀ ਹੈ ਪਰ ਕੁਝ ਮਿੰਟਾਂ ਦੇ ਬਾਅਦ ਜਦੋਂ ਅਸੀਂ ਸਰਕਾਰੀ ਅਧਿਕਾਰੀਆਂ ਨਾਲ ਗੱਲਬਾਤ ਕਰਾਂਗੇ ਡੀਸੀ ਜਾਂ ਐਸਐਸਪੀ ਨਾਲ ਗੱਲਬਾਤ ਕਰਾਂਗੇ ਤਾਂ ਆਖਿਰਕਾਰ ਪੁਸ਼ਟੀ ਹੋ ਜਾਣੀ ਹੈ ਕਿ ਕੈਸ਼ੂਐਲਟੀ ਇਸ ਮਾਮਲੇ ਦੇ ਵਿੱਚ ਇੱਕ ਦੀ ਹੋਈ ਹੈ ਜਾਂ ਦੋਨ ਦੀ ਹੋਈ ਹੈ ਪਰ ਇਹ ਜਰੂਰ ਕਨਫਰਮ ਹੋ ਗਿਆ ਕਿ 20 ਤੋਂ ਜ਼ਿਆਦਾ ਸਵਾਰੀਆਂ ਇਸ ਬੱਸ ਦੇ ਵਿੱਚ ਸੀ ਔਰ ਜਿਨ੍ਹਾਂ ਦੇ ਵਿੱਚ ਬੱਚੇ ਤੇ ਮਹਿਲਾਵਾਂ ਵੀ ਸ਼ਾਮਲ ਸੀ ਔਰ ਇੱਕ ਬੱਚਾ ਹੈ ਜਿਹੜਾ ਉਹ ਬੇਹੋਸ਼ ਹਾਲਤ ਦੇ ਵਿੱਚ ਬਾਹਰ ਕੱਢਿਆ ਗਿਆ ਇੱਕ ਆਦਮੀ ਹੈ ਉਹ ਵੀ ਬੇਹੋਸ਼ ਹਾਲਤ ਦੇ ਵਿੱਚ ਕੱਢਿਆ ਗਿਆ ਫਿਲਹਾਲ ਉਹਨਾਂ ਨੂੰ ਨੇੜ ਦੇ ਹਸਪਤਾਲ ਦੇ ਲਈ ਰਵਾਨਾ ਕਰ ਦਿੱਤਾ ਗਿਆ ਔਰ ਡਾਕਟਰ ਨੇ ਜਿਹੜੇ ਉਹਨਾਂ ਦਾ ਜਿਹੜੇ ਜਿੰਨੇ ਵੀ ਜ਼ਖਮੀ ਨੇ ਉਹਨਾਂ ਦੇ ਇਲਾਜ ਦੇ ਲਈ ਲੱਗੇ ਹੋਏ ਨੇ ਪਰ ਇਹ ਪੁਸ਼ਟੀ ਜਰੂਰ ਹੋ ਗਈ ਹੈ ਕਿ ਸਵਾਰੀਆਂ ਨੇ ਜਿਹੜੀਆਂ ਉਹ 20-25 ਦੇ ਕਰੀਬ ਜ਼ਰੂਰ ਹੋਈਆਂ ਹੋਣਗੀਆਂ ਕਿਉਂਕਿ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਹੈ ਤੇ 20 ਤੋਂ ਜ਼ਿਆਦੇ ਲੋਕਾਂ ਨੂੰ ਉਹ ਬਸ ਦੇ ਵਿੱਚੋਂ ਬਾਹਰ ਘਟ ਚੁੱਕੇ ਨੇ ਔਰ ਫਿਲਹਾਲ ਬਸ ਦੇ ਵਿੱਚੋਂ ਸਾਰੇ ਦੇ ਸਾਰੀਆਂ ਸਵਾਰੀਆਂ ਨੇ ਉਹ ਕੱਢ ਚੁੱਕੇ ਨੇ ਔਰ ਉਸ ਤੋਂ ਬਾਅਦ ਸਰਚ ਹੈ ਜਿਹੜੀ ਬਸ ਦੇ ਅੰਦਰ ਚੱਲ ਰਹੀ ਹੈ ਕਿਤੇ ਉਹ ਨਾ ਹੋਵੇ ਕੋਈ ਬੱਚਾ ਸੀਟਾਂ ਦੇ ਵਿਚਾਲੇ ਫਸਿਆ ਹੋਵੇ ਜਾਂ ਕੋਈ ਮਹਿਲਾ ਹੋਵੇ ਜਾਂ ਕਿ ਹੋਰ ਹੋਵੇ ਤਾਂ ਕਰਕੇ ਪ੍ਰਚਾਰਣ ਹੈ ਜਿਹੜਾ ਇਨਫੋਰਮੇਸ਼ਨ ਦੇ ਰਹੇ ਹਾਂ ਕਿ ਤੁਹਾਡੇ ਜਿਹੜੇ ਇੱਥੇ ਜਾਣਕਾਰੀ ਆ ਸਰਸਿਸ ਜਿਹੜੇ ਹੈਗੇ ਨੇ ਉਹ ਉਹਨਾਂ ਦੇ ਮੁਤਾਬਿਕ ਕਰੀਬ 20 ਤੋਂ ਜ਼ਿਆਦਾ ਸਵਾਰੀਆਂ ਬਸ ਦੇ ਵਿੱਚ ਸੀ ਔਰ 2 ਤੋਂ 3 ਲੋਕ ਗੰਭੀਰ ਤੌਰ ਤੇ ਜ਼ਖਮੀ ਦੱਸੇ ਜਾ ਰਹੇ ਨੇ